ਸੇਵਾ ਕਰਦੇ ਨੇ, ਘਾਲਣਾ ਘਾਲਦੇ ਨੇ, ਕਿਉਂਕਿ ਜਿਹੜੀ ਸੇਵਾ ਹੈ ਇਹ ਕਿਸੇ ਵੱਡਾ ਵੱਡੇ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦੀ ਹੈ। ਤੇ ਜੇ ਕਿਸੇ ਨੂੰ ਸੇਵਾ ਪ੍ਰਾਪਤ ਹੋ ਜਾਵੇ ਤੇ ਉਹ ਸੇਵਾ ਕਰਦਾ ਕਰਦਾ ਵੀ ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਂਦਾ ਹੈ। ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰੀਏ, ਮਹਾਰਾਜ ਸਾਨੂੰ ਨਾਮਦਾਨ ਬਖਸ਼ਿਸ਼ ਕਰੋ, ਸਾਨੂੰ ਸੇਵਾ ਸਿਮਰਨ ਬਖਸ਼ਿਸ਼ ਕਰੋ, ਸਾਨੂੰ ਪ੍ਰਮਾਤਮਾ ਜੀ ਆਪਣੇ ਵਿੱਚ ਲੀਨ ਕਰ ਲਓ। ਸਾਡਾ ਮਨ ਤੇ ਇੰਨਾ ਪਵਿੱਤਰ ਨਹੀਂ ਹੋ ਸਕਦਾ, ਪਰ ਗੁਰਬਾਣੀ ਦੀ ਓਟ ਲਈਏ ਸਭ ਕੁਝ ਹੋ ਜਾਂਦਾ ਹੈ, ਕਿਉਂਕਿ ਜਿਹੜੀ ਗੁਰਬਾਣੀ ਹੈ ਇਹ ਸਾਰੇ ਕਾਰਜ ਸਵਾਰਦੀ ਹੈ, ਸਭੇ ਹੀ ਕਾਰਜ ਸਵਾਰਦੀ ਹੈ ਗੁਰਬਾਣੀ। ਅਸੀਂ ਜਦੋਂ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਨਾ ਹੁੰਦਾ ਹੈ, ਅਸੀਂ ਮਹਾਰਾਜ ਦਾ ਓਟ ਆਸਰਾ ਤੱਕਦੇ ਹਾਂ। ਸਾਡੀ ਜ਼ਿੰਦਗੀ ਵਿੱਚ ਤਿੰਨ ਵਾਰ ਆਨੰਦ ਹੁੰਦਾ ਹੈ, ਤਿੰਨ ਵਾਰ ਇੱਕ ਬਾਣੀ ਪੜ੍ਹੀ ਜਾਂਦੀ ਹੈ। ਇੱਕ ਜਦੋਂ ਬੰਦੇ ਦਾ ਜੀਵਨ ਇਸ ਧਰਤੀ ਉੱਤੇ ਇਸ ਧਰਤੀ ਉੱਤੇ ਜਨਮ ਲੈਂਦਾ ਹੈ ਬੰਦਾ, ਉਦੋਂ ਬਾਣੀ ਪੜ੍ਹੀ ਜਾਂਦੀ ਹੈ ਆਨੰਦ ਦੀ, ਆਨੰਦ ਸਾਹਿਬ ਦੀ। ਤੇ ਜਦੋਂ ਕੋਈ ਬੰਦੇ ਨੇ ਖੁਸ਼ੀ ਦਾ ਕਾਰਜ ਰਚਨਾ ਹੋਵੇ, ਉਦੋਂ ਵੀ ਸਿੱਖ ਦੀ ਜ਼ਿੰਦਗੀ ਵਿੱਚ ਆਨੰਦ ਸਾਹਿਬ ਪੜ੍ਹਿਆ ਜਾਂਦਾ ਹੈ। ਤੇ ਜਦੋਂ ਬੰਦੇ ਦੀ ਮੌਤ ਹੋ ਜਾਵੇ ਤਾਂ ਵੀ ਸਿੱਖ ਦੀ ਜ਼ਿੰਦਗੀ ਵਿੱਚ ਹੀ ਇਹ ਬਾਣੀ ਜਿਹੜੀ ਹੈ ਬੜੀ ਹੀ ਵੱਡੇ ਭਾਗਾਂ ਨਾਲ ਮਿਲਦੀ ਹੈ। ਜਿਹੜੀ ਇਹ ਬਾਣੀ ਹੈ, ਅਸੀਂ ਬਾਣੀ ਪੜ੍ਹੀਏ, ਬਾਣੀ ਸਰਵਣ ਕਰੀਏ। ਮਹਾਰਾਜ ਨੇ ਸਾਨੂੰ ਵੇਖੋ ਕਿੱਡੀ ਵੱਡੀ ਕਿਰਪਾ ਕੀਤੀ ਹੈ। ਅਸੀਂ ਕਹਿੰਦੇ ਆ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਜਿਹੜੇ ਅਨਪੜ੍ਹ ਨੇ ਉਹ ਕਹਿੰਦੇ ਸਾਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਅਸੀਂ ਗਲਤ ਪੜ੍ਹੀ ਜਾਂਦੇ ਹਾਂ। ਪਰ ਮਹਾਰਾਜ ਨੇ ਐਡੀ ਕਿਰਪਾ ਕੀਤੀ, ਉਹਨਾਂ ਨੂੰ ਇੱਕ ਮਹਾ ਮੰਤਰ ਗੁਰ ਮੰਤਰ ਦਿੱਤਾ, ਜਿਹੜਾ ਵਾਹਿਗੁਰੂ ਸ਼ਬਦ ਸਾਹਿਬ ਵਿੱਚ ਆਪਣਾ ਆਪ ਲੀਨ ਕਰ ਲਵੇਗਾ। ਵਾਹਿਗੁਰੂ ਗੁਰ ਮੰਤਰ ਹੈ, ਜਪ ਹੋਵੈ ਕੋਈ, ਮਲ ਹੋਵੈ ਕੋਈ। ਮਹਾਰਾਜ ਬੜੀ ਕਿਰਪਾ ਕਰਦੇ ਨੇ, ਸਿਰਫ ਸਾਨੂੰ ਸਮਝਣ ਦੀ ਲੋੜ ਹੈ। ਜਿੱਦਣ ਇਹ ਸਾਨੂੰ ਸਮਝ ਪੈ ਗਈ ਤੇ ਅਸੀਂ ਇਹ ਅਵਸਥਾ ਤੋਂ ਬੜੀ ਉੱਚੀ ਹੋ ਜਾਵਾਂਗੇ। ਜਿਹੜੀ ਇਹ ਸਾਡੀ ਅਵਸਥਾ ਹੈ ਨਾ, ਇਹ ਸਾਨੂੰ ਬੜੀ ਉੱਚੀ ਲੱਗਣ ਲੱਗ ਪਵੇਗੀ। ਫਿਰ ਅਸੀਂ ਇਹ ਦੁਨੀਆ ਵਿੱਚ ਰਹਿ ਕੇ, ਇਸ ਦੁਨਿਆਵੀ ਜੀਵਨ ਵਿੱਚ ਰਹਿ ਕੇ ਸਿਰਫ ਤੇ ਸਿਰਫ ਅਕਾਲ ਪੁਰਖ ਦੀ ਉਸਤਤ ਕਰਾਂਗੇ। ਹੋਰ ਸਾਨੂੰ ਕਿਸੇ ਦੀ ਵੀ ਨਾ ਚੁਗਲੀ ਸੁੱਝੇਗੀ, ਨਾ ਕਿਸੇ ਦੀਆਂ ਮਾੜੀਆਂ ਗੱਲਾਂ ਸੁੱਝਣਗੀਆਂ, ਨਾ ਕਿਸੇ ਦੇ ਔਗਣ ਸੁੱਝਣਗੇ। ਸਿਰਫ ਹਮ ਔਗੁਣ ਭਰੇ ਏਕ ਗੁਣ ਨਾਹੀ, ਇਹੋ ਹੀ ਸਾਨੂੰ ਹਰ ਦਮ ਚੇਤਾ ਆਵੇਗਾ, ਮਹਾਰਾਜ ਅਸੀਂ ਔਗੁਣਾਂ ਦੇ ਭਰੇ ਹਾਂ, ਤੁਸੀਂ ਬਖਸ਼ਣਹਾਰ ਹੋ। ਜਿਸ ਦਿਨ ਤੁਹਾਡੀ ਮਿਹਰ ਹੋ ਗਈ, ਇਹੋ ਜਿਹੀ ਕਿਰਪਾ ਵਾਪਰੇਗੀ, ਸਭ ਤੂੰ ਸਭ ਤੂੰ ਸਭ ਤੂੰ ਹੀ ਹੋ ਜਾਵੇਗਾ, ਮੇਰਾ ਕੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹੋ ਜਿਹੀ ਕਿਰਪਾ ਵਾਪਰੇਗੀ।
ਜਿਸ ਤਰ੍ਹਾਂ ਭਗਤ ਰਵਿਦਾਸ ਮਹਾਰਾਜ ਜੀ ਉੱਤੇ ਵਾਪਰੀ। ਫੇਰ ਗੱਲ ਟਿਕਾਣੇ ਤੇ ਆਉਂਦੀ ਹੈ, ਲੋੜ ਸਾਨੂੰ ਬਾਣੀ ਪੜ੍ਹਨ ਦੀ, ਫੇਰ ਹੀ ਇਹ ਅਵਸਥਾ ਆਵੇਗੀ। ਮੈਂ ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਕੱਲਾ ਨੌਜਵਾਨਾਂ ਉੱਤੇ ਨਹੀਂ ਬੇਨਤੀ, ਸਾਡੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਇੱਕ ਮਾਂ ਦੇ ਹੱਥ ਵਿੱਚ ਹੁੰਦਾ ਏ ਬੱਚੇ ਨੂੰ ਕਿੱਧਰ ਨੂੰ ਤੋਰਨਾ, ਇੱਕ ਮਾਂ ਦੇ ਹੱਥ ਵਿੱਚ ਹੁੰਦਾ ਏ ਆਪਣੇ ਬੱਚੇ ਨੂੰ ਚੋਰ ਬਣਾਉਣਾ, ਆਪਣੇ ਬੱਚੇ ਨੂੰ ਨਸ਼ੇੜੀ ਬਣਾਉਣਾ, ਆਪਣੇ ਬੱਚੇ ਨੂੰ ਸਿਪਾਹੀ ਬਣਾਉਣਾ, ਆਪਣੇ ਬੱਚੇ ਨੂੰ ਸੰਤ ਬਣਾਉਣਾ, ਆਪਣੇ ਬੱਚੇ ਨੂੰ ਯੋਧਾ ਬਣਾਉਣਾ ਕਿ ਆਪਣੇ ਬੱਚੇ ਨੂੰ ਕਾਇਰ ਡਰਪੋਕ ਬਣਾਉਣਾ। ਇੱਕ ਮਾਂ ਦੇ ਹੱਥ ਵਿੱਚ ਹੁੰਦਾ ਏ। ਮਾਂ ਚਾਹਵੇ ਕੀ ਕੁਝ ਨਹੀਂ ਬੱਚੇ ਨੂੰ ਸਿਖਾ ਸਕਦੀ। ਜੇ ਮਾਂ ਅੰਮ੍ਰਿਤ ਵੇਲੇ ਉੱਠਦੀ ਹੋਵੇਗੀ ਤੇ ਬੱਚਾ ਵੀ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੇਗਾ। ਜੇ ਮਾਂ ਗੁਟਕਾ ਫੜਦੀ ਹੋਵੇਗੀ ਤੇ ਬੱਚਾ ਵੀ ਗੁਟਕਾ ਫੜੇਗਾ। ਜੇ ਮਾਂ ਹਰਦਮ ਫੋਨ ਵੇਂਹਦੀ ਹੋਵੇਗੀ, ਫੇਸਬੁੱਕ ਚਲਾਉਂਦੀ ਹੋਵੇਗੀ, ਇੰਸਟਾਗ੍ਰਾਮ ਚਲਾਉਂਦੀ ਹੋਵੇਗੀ ਤੇ ਫਿਰ ਬੱਚਾ ਵੀ ਉਹੋ ਜਿਹੇ ਕੰਮ ਕਰੇਗਾ। ਅੱਜ ਇਸ ਧਰਤੀ ਉੱਤੇ ਕੋਈ ਮਨੁੱਖ ਮਹਾਂਪੁਰਖ ਪੈਦਾ ਨਹੀਂ ਹੋ ਰਿਹਾ ਉਹ ਜਿਹਾ। ਕਿਉਂ? ਕਿਉਂਕਿ ਸਾਡੀਆਂ ਮਾਵਾਂ ਗਲਤ ਹਨ, ਸਾਡੀਆਂ ਮਾਵਾਂ ਵਿੱਚ ਵੀ ਕਮੀ ਹੈ। ਮਾਂ ਦਾ ਇੱਕ ਰੁਤਬਾ ਹੈ ਰੱਬ ਜਿੱਡਾ, ਰੱਬ ਦਾ ਰੁਤਬਾ ਹੈ ਮਾਂ ਦਾ। ਤੇ ਮਾਤਾ ਗੁਜਰ ਕੌਰ ਦੀ ਉਦਾਹਰਨ ਲੈ ਲਓ, ਜਿਹੜੀ ਮਾਤਾ ਗੁਜਰ ਕੌਰ ਸੀ, ਆਪਣੇ ਪੋਤਿਆਂ ਨੂੰ ਐਡਾ ਵੱਡਾ ਉਹਨਾਂ ਨੇ ਸੰਸਕਾਰ ਦਿੱਤੇ ਕਿ ਨੀਹਾਂ ਵਿੱਚ ਖਲੋਤੇ ਵੀ ਉਹਨਾਂ ਨੇ ਈਣ ਨਹੀਂ ਸੀ ਮੰਨੀ, ਨੀਹਾਂ ਵਿੱਚ ਖਲੋਤੇ ਵੀ ਜੈਕਾਰੇ ਵਜਾਉਂਦੇ ਸੀ ਕਿ ਸੂਬਿਆ ਅਸੀਂ ਤੇਰੀ ਈਣ ਨਹੀਂ ਮੰਨਾਂਗੇ। ਇਹ ਮਾਤਾ ਮਾਤਾਵਾਂ ਦੇ ਹੱਥ ਵੱਸ ਹੈ ਕੀ ਅਸੀਂ ਬੱਚਿਆਂ ਨੂੰ ਸਿਖਾਉਣਾ, ਕਿਹੋ ਜਿਹੀ ਬੱਚਿਆਂ ਦੀ ਪਰਵਰਿਸ਼ ਕਰਨੀ। ਤੇ ਭਾਈਆਂ ਦੇ ਹੱਥ ਵਿੱਚ ਵਿੱਚ ਉਹ ਹੈ ਵੀ ਕਿਸ ਤਰ੍ਹਾਂ ਬੱਚੇ ਨੂੰ ਅਗੇਰਾ ਮਾਰਗਦਰਸ਼ਨ ਦੇਣਾ, ਕਿਸ ਤਰ੍ਹਾਂ ਇਸ ਦੁਨਿਆਵੀ ਜੀਵਨ ਵਿੱਚ ਸੋਝੀ ਦੇਣੀ, ਇਹ ਭਾਈਆਂ ਦੇ ਹੱਥ ਵੱਸ ਹੈ। ਆਓ ਮੈਂ ਇੱਕ ਕਵਿਤਾ ਤੁਹਾਡੇ ਸਾਹਮਣੇ ਸਰਵਣ ਕਰਾਉਣੀ ਹੈ ਜੋ ਅੱਜ ਦੇ ਸਮੇਂ ਵਿੱਚ ਹੋ ਰਿਹਾ, ਇਹ ਬੜੀ ਮੰਗ ਹੈ। ਉਹ ਕਵਿਤਾ ਹੈ ਅਨੰਦਪੁਰ ਵਾਪਸੀ। ਕਿਸ ਤਰ੍ਹਾਂ ਇੱਕ ਸ਼ਾਇਰ ਅੱਜ ਦੇ ਨੌਜਵਾਨਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਵੱਡਿਆਂ ਨੂੰ ਇੱਕ ਹਲੂਣਾ ਦਿੰਦਾ ਏ, ਨੌਜਵਾਨੋ, ਵੱਡਿਓ ਵੀਰੋ, ਆਪਣੇ ਘਰ ਨੂੰ ਵਾਪਸੀ ਕਰੋ। ਘਰ ਕਿਹੜਾ ਏ? ਸ੍ਰੀ ਅਨੰਦਪੁਰ ਸਾਹਿਬ ਸਿੱਖ ਦਾ ਉਹ ਅਸਲੀ ਘਰ ਹੈ। ਜਿਸ ਦਿਨ ਤੁਹਾਡਾ ਮੂੰਹ ਅਨੰਦਪੁਰ ਸਾਹਿਬ ਨੂੰ ਹੋ ਜਾਵੇਗਾ, ਉਸ ਦਿਨ ਇਹ ਸਰਕਾਰਾਂ ਤੁਹਾਡਾ ਕੱਖ ਨਹੀਂ ਵਿਗਾੜ ਸਕਣਗੀਆਂ। ਇਹ ਸਰਕਾਰਾਂ ਤੁਹਾਨੂੰ ਕੁਝ ਨਹੀਂ ਕਰ ਸਕਣਗੀਆਂ। ਨਸ਼ਾ ਆਪ ਵਕਾਇਆ ਜਾਂਦਾ, ਇਹ ਸਾਰਿਆਂ ਨੂੰ ਪਤਾ ਹੈ, ਪਰ ਜਿੰਨਾ ਚਿਰ ਅਸੀਂ ਆਪ ਨਸ਼ੇ ਨੂੰ ਮੂੰਹ ਨਹੀਂ ਲਾਵਾਂਗੇ ਤੇ ਸਾਡੇ ਅੰਦਰ ਆਪ ਨਸ਼ਾ ਨਹੀਂ ਵੜ ਜਾਵੇਗਾ। ਹੁਣ ਅੱਜ ਦੇ ਸਮੇਂ ਵਿੱਚ ਸਿੱਖ ਕੁਝ ਪੈਸਿਆਂ ਦੇ ਬਦਲੇ ਆਪਣਾ ਧਰਮ ਵੀ ਛੱਡੀ ਜਾ ਰਹੇ ਨੇ ਤੇ ਦੂਸਰੇ ਵੱਲ ਜਾ ਕੇ ਸੋਚਦੇ ਨੇ ਕਿ ਅਸੀਂ ਸੌਖੇ ਹੋ ਗਏ ਕੁਝ ਛਿੱਲੜਾਂ ਦੇ ਕਰਕੇ। ਜੇ ਉਹਨਾਂ ਦੀ ਫੀਸ ਤਰ ਗਈ ਤਾਂ ਉਹਨਾਂ ਨੇ ਮੂੰਹ ਉਧਰ ਨੂੰ ਕਰ ਲਿਆ। ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਮੈਂ ਕਿਹਨਾਂ ਦੀ ਗੱਲ ਕਰ ਰਿਹਾ ਹਾਂ। ਮੈਨੂੰ ਕੁਝ ਕਹਿਣ ਦਾ ਮਤਲਬ ਨਹੀਂ ਬਣਦਾ ਵੀ ਮੈਂ ਤੁਹਾਨੂੰ ਸਾਰੇ ਸੰਖੇਪ ਨਾਲ ਦੱਸਾਂ, ਤੁਸੀਂ ਸਮਝਦਾਰ ਹੋ। ਕੁਝ ਛਿੱਲੜਾਂ ਦੀ ਬਾਬਤ ਆਪਣਾ ਧਰਮ ਛੱਡਦੇ ਨੇ ਤੇ ਕਲਗੀਆਂ ਵਾਲੇ ਦੀ ਦਿੱਤੀ ਹੋਈ ਦਾਤ ਨੂੰ ਭੁੱਲ ਜਾਂਦੇ ਨੇ, ਮਹਾਰਾਜ ਦੀ ਦਾਤ ਨੂੰ ਭੁੱਲ ਜਾਂਦੇ ਨੇ, ਜਿਹਨੇ ਆਪਣੇ ਬੱਚੇ ਕੁਰਬਾਨ ਕਰ ਦਿੱਤੇ, ਜਿਹਨੇ ਆਪਣੀ ਮਾਤਾ ਕੁਰਬਾਨ ਕਰ ਦਿੱਤੀ ਸਿਰਫ ਤੇ ਸਿਰਫ ਸਾਡੇ ਕਰਕੇ। ਹੁਣ ਆਓ ਤੱਕੀਏ, ਸਰੋਪੇ ਪੈ ਚੁੱਕੇ ਨੇ, ਇਸ ਦਾ ਮਤਲਬ ਵੀ ਹੁਣ ਠਹਿਰ ਜਾਓ, ਆਪਣੀ ਘੜੀ ਵੇਖ ਲਓ, ਆਪਣਾ ਇੰਜਣ ਹੌਲੀ ਕਰ ਲਓ, ਤੁਹਾਡਾ ਸਟੇਸ਼ਨ ਆ ਗਿਆ ਹੈ। ਤੇ ਹੁਣ ਸ਼ਾਇਰ ਹਲੂਣਾ ਦਿੰਦਾ ਏ, ਸਰਵਣ ਕਰੋ ਕਿਸ ਤਰ੍ਹਾਂ ਸ਼ਾਇਰ ਨੇ ਕਵਿਤਾ ਉਚਾਰੀ, ਕਿਸ ਤਰ੍ਹਾਂ ਉਹਦੇ ਵਿੱਚ ਲਫ਼ਜ਼ ਬੰਦ ਕੀਤੇ, ਕਿਸ ਤਰ੍ਹਾਂ ਨੌਜਵਾਨਾਂ ਨੂੰ ਹਲੂਣਾ ਦਿੱਤਾ। ਨੌਜਵਾਨੋਂ ਅਨੰਦਪੁਰ ਨੂੰ ਵਾਪਸੀ ਕਰੋ, ਸਰਵਣ ਕਰੀਏ। ਇਹ ਕਵਿਤਾ ਕਹਿ ਕੇ ਖਿਮਾ ਤੇ ਜਾਚਕ ਹੋ ਜਾਣਾ। ਆਓ ਜਰਾ ਤੱਕੀਏ।
ਲੜਦਾ ਸੀ ਜਿਹੜਾ ਕਦੇ ਸਵਾ ਲੱਖ ਨਾ ਖਾਲਸਾ ਨਾ ਰਹਿ ਗਿਆ, ਰਾਜ ਵਾਲਾ ਤਾਜ ਕਾਹਤੋਂ ਸਿਰੋਂ ਲਾਹ ਕੇ ਤੇ ਉਹ ਗੁਲਾਮ ਬਹਿ ਗਿਆ।
ਓ ਪੰਜ ਕੱਕੇ ਧਾਰ ਕੇ ਤੇ ਸਿੰਘ ਸੱਜ ਜਾ, ਮਰਨੋਂ ਨਾ ਡਰੇਗਾ। ਮੁੜ ਆ ਅਨੰਦਪੁਰ ਸੱਚੇ ਘਰ ਨੂੰ, ਗੁਰੂ ਮਿਹਰ ਕਰੇਗਾ।
ਲੜਦਾ ਸੀ ਜਿਹੜਾ ਕਦੇ ਸਵਾ ਲੱਖ ਨਾ ਖਾਲਸਾ ਨਾ ਰਹਿ ਗਿਆ, ਰਾਜ ਵਾਲਾ ਤਾਜ ਕਾਹਤੋਂ ਸਿਰੋਂ ਲਾਹ ਕੇ ਤੇ ਉਹ ਗੁਲਾਮ ਬਹਿ ਗਿਆ।
ਓ ਪੰਜ ਕੱਕੇ ਧਾਰ ਕੇ ਤੇ ਸਿੰਘ ਸੱਜ ਜਾ, ਮਰਨੋਂ ਨਾ ਡਰੇਗਾ। ਮੁੜ ਆ ਅਨੰਦਪੁਰ ਸੱਚੇ ਘਰ ਨੂੰ, ਗੁਰੂ ਮਿਹਰ ਕਰੇਗਾ।
ਫੈਸ਼ਨਾਂ ਦੀ ਨੇਰੀ ਅੱਜ ਐਸੀ ਝੁੱਲ ਗਈ, ਸਿਰ ਕੇਸ ਰਹੇ ਨਾ। ਝੂਠੀ ਟੌਰ ਵਿੱਚ ਤਾਰੂ ਸਿੰਘ ਭੁੱਲਿਓ, ਚੰਗੇ ਕੰਮ ਕਰੇ ਨਾ।
ਓ ਨਸ਼ਾ ਕਰ ਕਰਨਾ ਜੇ ਸੱਚੇ ਨਾਮ ਦਾ, ਨਸ਼ਾ ਕਰ ਕਰਨਾ ਜੇ ਸੱਚੇ ਨਾਮ ਦਾ, ਡੁੱਬਦਾ ਨੀ ਤਰੇਗਾ। ਮੁੜ ਆ ਅਨੰਦਪੁਰ ਸੱਚੇ ਘਰ ਨੂੰ, ਗੁਰੂ ਮਿਹਰ ਕਰੇਗਾ।
ਨਸ਼ਿਆਂ ਦੀ ਨੇਰੀ ਅੱਜ ਐਸੀ ਝੁੱਲ ਗਈ, ਸਿਰ ਕੇਸ ਰਹੇ ਨਾ। ਝੂਠੀ ਟੌਰ ਵਿੱਚ ਤਾਰੂ ਸਿੰਘ ਭੁੱਲਿਓ, ਚੰਗੇ ਕੰਮ ਕਰੇ ਨਾ।
ਓ ਕੀਮਤੀ ਐ ਸਮਾਂ ਹੈ ਅਜਾਈਂ ਜਾ ਰਿਹਾ, ਦੱਸ ਕਦੋਂ ਫਰੇਗਾ? ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ।
ਓ ਗੈਰਾਂ ਪਿੱਛੇ ਲੱਗ ਕੇ ਈਸਾਈ ਬਣਿਆ, ਗੈਰਾਂ ਪਿੱਛੇ ਲੱਗ ਕੇ ਈਸਾਈ ਬਣਿਆ, ਸ਼ਰਮ ਨੀ ਕਰਦਾ। ਦੱਸ ਦੇ ਸ਼ੈਤਾਨ ਜਿਹੜੇ ਤੇਰੇ ਬਾਪ ਨੂੰ, ਉਹਨਾਂ ਦੇ ਪੈਰ ਫੜਦਾ।
ਹੋ ਜਾ ਹਥਿਆਰ ਬੰਦ ਹੁਣ ਵੀਰਿਆ, ਕਿੰਨਾ ਚਿਰ ਮਰੇਗਾ, ਮਰੇਗਾ?
ਕਿੰਨਾ ਚਿਰ
ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ।
ਹੋ ਅੰਗ ਪਾੜ ਗਲੀਆਂ ਦੇ ਵਿੱਚ ਰੋਲ ਤੇ, ਅੰਗ ਪਾੜ ਗਲੀਆਂ ਦੇ ਵਿੱਚ ਰੋਲ ਤੇ, ਨਾ ਤੇਰਾ ਖੂਨ ਖੋਲਿਆ। ਵਾਰੀ ਵਾਰੀ ਰਾਜ ਕੀਤਾ ਸਿੱਖ ਲੀਡਰਾਂ, ਕੋਈ ਵੀ ਨਾ ਬੋਲਿਆ।
ਭਿੰਡਰਾਂ ਵਾਲੇ ਦੀ ਉੱਚੀ ਸੁੱਚੀ ਸੋਚ ਤੇ ਜਿਹੜਾ ਪੈਰ ਧਰੇਗਾ, ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ।
ਦੀਪ ਸਿੱਧੂ ਸਿੱਧੂ ਮੂਸੇਵਾਲਾ ਮਾਰਿਆ ਤੇ ਨੰਗਲੇ ਆਉਂਦੀਆਂ, ਹੋਇਆ ਇਨਸਾਫ ਅਜੇ ਤੱਕ ਕੋਈ ਨਾ, ਰੋਂਦੀਆਂ ਨੇ ਅੰਮੀਆਂ।
ਹੋ ਜਾ ਹਥਿਆਰ ਬੰਦ ਹੁਣ ਵੀਰਿਆ, ਕਿੰਨਾ ਚਿਰ ਮਰੇਗਾ? ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ।
ਹੋ ਸਜ਼ਾ ਪੂਰੀ ਹੋ ਗਈ ਤਾਂ ਵੀ ਬੰਦੀ ਸਿੰਘਾਂ ਨੂੰ, ਸਜ਼ਾ ਪੂਰੀ ਹੋ ਗਈ ਤਾਂ ਵੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚ ਰੱਖਿਆ। ਛੱਡ ਦਿੱਤੇ ਗਏ ਕੈਦ ਵਿੱਚੋਂ ਆਦਮੀ ਜਿਨ੍ਹਾਂ ਨੇ ਪਕੜਿਆ।
ਹੋ ਜਾ ਹਥਿਆਰ ਬੰਦ ਹੁਣ ਵੀਰਿਆ, ਕਿੰਨਾ ਚਿਰ ਮਰੇਗਾ? ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ। ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ।
ਮੁੜਿਆ ਅਨੰਦਪੁਰ ਸੱਚੇ ਘਰ ਨੂੰ ਗੁਰੂ ਮਿਹਰ ਕਰੇਗਾ। ਇਹ ਮਿਹਰ ਤਈਓ ਹੋਣੀ ਹੈ ਜੇ ਸਾਡੇ ਮੁੱਖ ਅਨੰਦਪੁਰ ਸਾਹਿਬ ਵੱਲ ਨੂੰ ਹੋਣਗੇ। ਸਾਡੇ ਫੈਸ਼ਨਾਂ ਦੀ ਜਗ੍ਹਾ ਸਾਡੇ ਗਾਤਰੇ ਸ੍ਰੀ ਸਾਹਿਬ ਹੋਵੇਗੀ। ਸਾਡੇ ਇਹ ਬੋਦਿਆਂ ਤੇ ਹੱਥ ਮਾਰਨ ਦੀ ਜਗ੍ਹਾ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਣਗੀਆਂ। ਸੋਹਣੇ ਸੋਹਣੇ ਨੌਜਵਾਨ ਗੁਰਸਿੱਖੀ ਵੱਲ ਵਧਣਗੇ। ਜਥਾ ਹਾਜ਼ਰ ਹੋ ਗਿਆ ਏ। ਮੈਂ ਜੀ ਆਇਆਂ ਆਂਦਾ ਹਾਂ ਗਿਆਨੀ ਭਾਈ ਸਾਹਿਬ ਭਾਈ ਮਨਦੀਪ ਸਿੰਘ ਜੀ। ਮੈਨੂੰ ਅੱਜ ਬੜੀ ਖੁਸ਼ੀ ਹੋਈ, ਗਿਆਨੀ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਪਹੂਵਿੰਡ ਸਾਹਿਬ ਵਾਲੇ, ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸੁਣਦਾ ਸਾਂ ਤੇ ਅੱਜ ਸੁਭਾਗ ਮਿਲਿਆ।
ਇਹਨਾਂ ਦੇ ਅੱਗੇ ਗਾਉਣ ਦਾ ਮੈਨੂੰ ਸੁਭਾਗ ਮਿਲਿਆ। ਮੈਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ, ਮਹਾਰਾਜ ਇਸੇ ਤਰ੍ਹਾਂ ਹੀ ਇਹਨਾਂ ਨੂੰ ਹਰ ਜਸ ਚੜ੍ਹਦੀ ਕਲਾ ਦਾ ਸਰਵਣ ਕਰਾਉਣ ਦਾ ਬਲ ਬਖਸ਼ਿਸ਼ ਕਰਨ ਅਤੇ ਆਪ ਦੇ ਨਗਰ ਦੀ ਸ਼ਾਨ ਭਾਈ ਸਾਹਿਬ ਭਾਈ ਜਗਦੀਸ਼ ਸਿੰਘ ਜੀ ਵਡਾਲਾ, ਇਹ ਵੀ ਬੜੇ ਚੜ੍ਹਦੀ ਕਲਾ ਵਾਲੇ ਢਾਡੀ ਸਿੰਘ ਨੇ। ਮਹਾਰਾਜ ਚੜ੍ਹਦੀ ਕਲਾ ਕਰਨ ਇਹਨਾਂ ਦੀ ਤੇ ਸਾਰੇ ਹੀ ਸੰਸਾਰ ਵਿੱਚ ਇਹਨਾਂ ਦਾ ਨਾਮ ਹੋਵੇ। ਮਹਾਰਾਜ ਆਪ ਸਰਬੱਤ ਸੰਗਤਾਂ ਵੀ ਇਹਨਾਂ ਜਥਿਆਂ ਦੀਆਂ ਚੜ੍ਹਦੀਆਂ ਕਲਾ ਕਰਿਓ, ਕਿਉਂਕਿ ਜਿੱਥੇ ਸੰਗਤ ਦੀ ਅਰਦਾਸ ਪ੍ਰਵਾਨ ਹੋ ਜਾਂਦੀ ਹੈ ਉਹ ਫਿਰ ਹੋਰ ਕੋਈ ਥਾਂ ਨਹੀਂ ਰਹਿੰਦੀ ਅਕਾਲ ਪੁਰਖ ਨੂੰ ਮੰਨਣ ਵਾਸਤੇ। ਕਿਉਂਕਿ ਮਹਾਰਾਜ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਆਪ ਸਰਬੱਤ ਸੰਗਤਾਂ ਅਰਦਾਸ ਕਰਿਓ। ਇੱਕ ਵਾਰੀ ਗੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਮੇਰੇ ਤੋਂ ਬਾਅਦ ਗਿਆਨੀ ਜੀ ਨੇ ਹਾਜ਼ਰੀ ਭਰਨੀ ਹੈ। ਆਓ ਮੈਂ ਆਪਣੇ ਸਮੇਂ ਨੂੰ ਇੱਥੇ ਹੀ ਠਹਿਰਾ ਦਿੰਦਾ ਹਾਂ ਤੇ ਸੰਗਤ ਜੀ ਮੇਰੀਆਂ ਭੁੱਲਾਂ ਗਲਤੀਆਂ ਮੇਰੀ ਝੋਲੀ ਵਿੱਚ ਪਾ ਦਿਓ। ਇੱਕ ਵਾਰੀ ਆਖ ਦਿਓ ਜੀ, ਦੇਖੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਕਿਉਂਕਿ ਇਹ ਸੰਗਤ ਦੀ ਅਸੀਸ ਮਿਲ ਜਾਵੇ ਤੇ ਅਸੀਂ ਸਮਝਾਂਗੇ ਅਕਾਲ ਪੁਰਖ ਨੇ ਆਪ ਸਾਡੇ ਸਿਰ ਤੇ ਹੱਥ ਰੱਖ ਦਿੱਤਾ ਤੇ ਅਕਾਲ ਪੁਰਖ ਨੇ ਆਪ ਸਾਨੂੰ ਅਸੀਸ ਦੇ ਦਿੱਤੀ। ਆਪ ਅਰਦਾਸ ਕਰਿਓ ਇਸੇ ਤਰ੍ਹਾਂ ਹੀ ਮਹਾਰਾਜ ਸਾਡੇ ਕੋਲੋਂ ਸੇਵਾ ਲੈਂਦੇ ਰਹਿਣ ਤੇ ਸਾਨੂੰ ਇਹ ਭੈੜੀ ਦੁਨੀਆ ਤੋਂ, ਇਹ ਭੈੜੇ ਵਿਚਾਰਾਂ ਤੋਂ, ਭੈੜੀ ਸੰਗਤ ਤੋਂ ਦੂਰ ਰੱਖਣ ਮਹਾਰਾਜ, ਕਿਉਂਕਿ ਇਸੇ ਵਿੱਚ ਮਹਾਰਾਜ ਨੇ ਬੜੀ ਆਨੰਦ ਬਖਸ਼ਿਸ਼ ਕੀਤਾ ਹੈ। ਮਹਾਰਾਜ ਦੀ ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ। ਸਾਡੇ ਵੀ ਵੱਡੇ ਭਾਗ ਨੇ। ਮੈਂ ਇੱਕ ਕਿਤਾਬ ਪੜ੍ਹ ਰਿਹਾ ਸਾਂ, ਉਹਦੇ ਵਿੱਚ ਲਿਖਿਆ ਸੀ ਜੇ ਕਿਸੇ ਦੇ ਘਰ ਢਾਡੀ ਕਵੀਸ਼ਰ ਰਾਗੀ ਪੈਦਾ ਹੋਵੇ ਤੇ ਉਹਨਾਂ ਦੇ ਪਿਤਾ ਦਾਦਿਆਂ ਦੀਆਂ ਸੱਤ ਭਗਤੀਆਂ ਦੀਆਂ, ਸੱਤ ਪੀੜ੍ਹੀਆਂ ਦੀਆਂ ਭਗਤੀਆਂ ਦਾ ਉਹਨਾਂ ਨੂੰ ਫਲ ਮਿਲਿਆ ਹੈ, ਜੇ ਕਿਸੇ ਦੇ ਘਰ ਰਾਗੀ ਢਾਡੀ ਕਵੀਸ਼ਰ ਪੈਦਾ ਹੋਵੇ। ਕਿਉਂਕਿ ਸਾਨੂੰ ਘਰ ਤੋਂ ਹੀ ਇਹ ਦੇਣ ਮਿਲੀ ਹੈ। ਮੇਰੇ ਦਾਦਾ ਜੀ ਸਰਦਾਰ ਅਰੂਪ ਸਿੰਘ ਜੀ ਉਹ ਜਥੇਦਾਰ ਸਨ ਤੇ ਮੇਰੇ ਪਿਤਾ ਜੀ ਭਾਈ ਰਣਜੀਤ ਸਿੰਘ ਜੀ ਪੰਨੂ ਉਹ ਕਵੀਸ਼ਰ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ। ਮੈਨੂੰ ਉਹਨਾਂ ਵੱਲੋਂ ਬੜੀ ਦੇਣ ਹੈ, ਉਹਨਾਂ ਨੇ ਮੈਨੂੰ ਉਂਗਲ ਫੜ ਕੇ ਇਹ ਰਸਤੇ ਵੱਲ ਤੋਰਿਆ। ਤੇ ਆਪ ਸਰਬੱਤ ਸੰਗਤ ਦੀ ਵੀ ਬੜੀ ਅਸੀਸ ਹੈ, ਕਿਉਂਕਿ ਇਸ ਨਿਮਾਣੇ ਜਿਹੇ ਜਥੇ ਨੂੰ ਆਪ ਨੇ ਬੜੇ ਹੁੰਮ ਹੁਮਾ ਕੇ ਸਰਵਣ ਕੀਤਾ। ਆਪ ਨੇ ਹਰ ਵਾਰੀ ਸਾਨੂੰ ਮੌਕਾ ਦਿੱਤਾ, ਕਿਉਂਕਿ ਕਈ ਪਿੰਡ ਇਹੋ ਜਿਹੇ ਹੁੰਦੇ ਨੇ ਇੱਕ ਵਾਰ ਸੁਣ ਲਿਆ ਤੇ ਬਾਅਦ ਵਿੱਚ ਉਹ ਉਹ ਜਥੇ ਨੂੰ ਨਹੀਂ ਸੱਦਦੇ। ਆਪ ਦਾ ਬੜਾ ਧੰਨਵਾਦ ਹੈ, ਆਪ ਸਰਬੱਤ ਸੰਗਤਾਂ ਨੇ ਮੈਨੂੰ ਹਰ ਵਾਰੀ ਮੌਕਾ ਦਿੱਤਾ।
ਆਓ ਮੈਂ ਇੱਥੇ ਸਮਾਪਤੀ ਕਰਦਾ ਹਾਂ। ਆਪ ਨਗਰ ਦੀ ਮਹਾਰਾਜ ਹਰ ਦਮ ਚੜ੍ਹਦੀ ਕਲਾ ਰੱਖਣ। ਆਓ ਸੰਗਤ ਜੀ, ਗਜਾਓ ਫਤਿਹ, ਦਿਓ ਅਸੀਸ, ਮਨ ਬਿਰਤੀਆਂ ਇਕਾਗਰ ਕਰਕੇ ਆਖ ਦਿਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।